Tarn Taran ਜ਼ਿਮਨੀ ਚੋਣ ਨੂੰ ਅੱਜ ਚਾਰ ਦਿਨ ਬਾਕੀ ਨੇ, ਚੋਣ ਪ੍ਰਚਾਰ ਦੇ ਚਾਰ ਦਿਨ ਰਹਿ ਗਏ ਨੇ। ਹਰ ਪਾਰਟੀ ਆਪਣੇ ਆਪਣੇ ਤਰੀਕੇ ਦੇ ਨਾਲ ਚੋਣ ਪ੍ਰਚਾਰ ਦੇ ਵਿੱਚ ਜ਼ੋਰ ਲਗਾ ਰਹੀ ਹੈ। ਜੇ ਅਸੀਂ ਗੱਲ ਕਰੀਏ ਤਾਂ ਦਿੱਗਜ ਲੀਡਰ, ਜਿਨ੍ਹਾਂ ਦੇ ਵਿੱਚ ਦਿੱਲੀ ਦੇ ਸੀਐਮ, ਦਿੱਲੀ ਦੇ ਮਿਨਿਸਟਰ, ਉਸ ਤੋਂ ਇਲਾਵਾ ਹਰਿਆਣਾ ਦੇ ਸੀਐਮ, ਉਹ ਵੀ ਚੋਣ ਪ੍ਰਚਾਰ ਕਰ ਰਹੇ ਨੇ ਆਪਣੇ ਉਮੀਦਵਾਰ ਹਰਜੀਤ ਸਿੰਘ ਸੰਧੂ ਦੇ ਹੱਕ ਦੇ ਵਿੱਚ। ਇਹ ਚੋਣ ਜਿਹੜੀ ਜਿਮਨੀ ਚੋਣ ਹੈ, ਚਾਹੇ ਇਹ ਦੋ ਹਜ਼ਾਰ ਸਤਾਈ ਦੇ ਨਤੀਜਿਆਂ ਨੂੰ ਪ੍ਰਭਾਵਿਤ ਕਰੇਗੀ। ਜੇ ਅਸੀਂ ਇਸ ਵੇਲੇ Tarn Taran ਮੌਜੂਦ ਹਾਂ, ਤੁਹਾਨੂੰ ਇੱਥੋਂ ਦੀਆਂ ਤਸਵੀਰਾਂ ਵੀ ਦਿਖਾਉਂਦੇ ਹਾਂ ਕਿ ਚੋਣ ਪ੍ਰਚਾਰ ਇਸ ਵੇਲੇ ਸ਼ਿਖਰਾਂ ਤੇ ਹੈ। ਤੁਸੀਂ ਤਸਵੀਰਾਂ ਵੀ ਵੇਖ ਸਕਦੇ ਹੋ, ਕਿਉਂਕਿ ਇਹ ਰੋਡ Tarn Taran ਦੀ ਹੈ, ਇੱਕ ਮੇਨ ਰੋਡ ਹੈਗੀ ਹੈ। ਇੱਕੋ ਰੋਡ ਦੇ ਉੱਤੇ ਸਾਰੇ ਉਮੀਦਵਾਰਾਂ ਦੇ ਜਿਹੜੇ ਮੇਨ ਦਫ਼ਤਰ ਹੈ। ਜੇ ਗੱਲ ਕਰੀਏ, ਬੀਜੇਪੀ ਦਾ ਮੇਨ ਦਫ਼ਤਰ ਹੈ, ਵਾਰਿਸ punjab ਦੇ ਉਹਨਾਂ ਦਾ ਵੀ ਮੁੱਖ ਦਫ਼ਤਰ ਇੱਥੇ ਹੀ ਹੈ, ਆਮ ਆਦਮੀ ਪਾਰਟੀ ਦਾ ਮੁੱਖ ਦਫ਼ਤਰ ਇੱਥੇ ਹੀ ਹੈ, ਕਾਂਗਰਸ ਪਾਰਟੀ ਦਾ ਮੁੱਖ ਦਫ਼ਤਰ ਇੱਥੇ ਹੀ ਹੈ ਤੇ ਇਸ ਤੋਂ ਇਸ ਇਸ ਦੇ ਸ਼ੁਰੂਆਤ ਤੇ ਹੀ ਅਕਾਲੀ ਦਲ ਦਾ ਵੀ ਮੁੱਖ ਦਫ਼ਤਰ ਇਸੇ ਰੋਡ ਦੇ ਉੱਤੇ ਹੈ। Tarn Taran ਸ਼ਹਿਰ ਜਿਹਦੇ ਜਿਮਨੀ ਚੋਣਾਂ ਹੋਣੀਆਂ ਨੇ, ਕਰੀਬ ਦੋ ਲੱਖ ਦੇ ਕੋਲ ਵੋਟਰ ਨੇ ਜਿਹੜੇ ਕਿ ਆਪਣੀ ਵੋਟ ਦਾ ਇਸਤੇਮਾਲ ਕਰਨਗੇ, ਵੋਟ ਦਾ ਇਸਤੇਮਾਲ ਕਰਕੇ ਆਪਣੇ ਉਮੀਦਵਾਰ ਨੂੰ ਜਿਤਾਉਣਗੇ। ਇਸ ਹਲਕੇ ਦੀ ਗੱਲ ਕਰੀਏ ਤੇ ਹਲਕੇ ਦੇ ਵਿੱਚ ਸ਼ਹਿਰੀ ਵੋਟਰ ਦੀ ਗੱਲ, ਸ਼ਹਿਰੀ ਵੋਟਰ ਦੀ ਗਿਣਤੀ ਘੱਟ ਹੈ, ਜਦਕਿ ਆਲੇ ਦੁਆਲੇ ਜਿਹੜੇ ਪਿੰਡ ਨੇ, ਕਸਬੇ ਨੇ, ਉਹਨਾਂ ਦੀ ਗਿਣਤੀ ਜ਼ਿਆਦਾ ਹੈ। ਸੋ ਇਹ ਸ਼ਹਿਰ ਵੈਸੇ ਤਾਂ ਪੰਥਕ ਰਿਹਾ ਹੈ, ਇਸ ਤੋਂ ਜ਼ਿਆਦਾਤਰ ਅਕਾਲੀ ਪਾਰਟੀ ਦੇ ਅਕਾਲੀ ਪਾਰਟੀ ਦੇ ਉਮੀਦਵਾਰ ਹੀ ਉਤੀਰਨ ਹੁੰਦੇ ਰਹੇ ਨੇ, ਉਹੀ ਜਿੱਤਦੇ ਰਹੇ ਨੇ। ਜੇ ਗੱਲ ਹੁਣ ਅਸੀਂ ਹਰਮੀਤ ਸਿੰਘ ਸੰਧੂ ਦੀ ਗੱਲ ਕਰੀਏ ਤਾਂ ਉਹ ਪਹਿਲਾਂ ਅਕਾਲੀ ਦਲ ਦੇ ਵਿੱਚ ਸੀ, ਹੁਣ ਉਹਨਾਂ ਨੇ ਜਿਹੜਾ ਆਮ ਆਦਮੀ ਪਾਰਟੀ ਦਾ ਦਾਮਨ ਫੜ ਲਿਆ ਹੈ। ਤਿੰਨ ਵਾਰ ਉਹ ਇਸੇ ਹਲਕੇ ਤੋਂ, Tarn Taran ਹਲਕੇ ਤੋਂ ਹੀ ਉਮੀਦਵਾਰ ਰਹੇ ਸਨ ਔਰ ਜੇਤੂ ਰਹੇ ਸਨ। ਪਹਿਲਾ ਪਹਿਲਾ ਚੁਣਾਵ ਉਹਨਾਂ ਨੇ ਲੜਿਆ ਸੀਗਾ ਜਦੋਂ ਉਹ ਆਜ਼ਾਦ ਉਮੀਦਵਾਰ ਇਸ ਮੈਦਾਨ 'ਚ ਉਤਰੇ ਸਨ ਔਰ Tarn Taran ਦੇ ਵੋਟਰਸ ਨੇ ਉਹਨਾਂ ਦੇ ਉੱਤੇ ਵਿਸ਼ਵਾਸ ਜਤਾਉਂਦੇ ਹੋਏ ਉਹਨਾਂ ਨੂੰ ਜਿਤਾ ਦਿੱਤਾ ਸੀਗਾ। ਉਸ ਤੋਂ ਬਾਅਦ ਅਕਾਲੀ ਦਲ ਦੇ ਵਿੱਚ ਸ਼ਾਮਲ ਹੋ ਗਏ ਸਨ। ਅਕਾਲੀ ਦਲ ਦੇ ਵਿੱਚ ਦੂਜੀ ਵਾਰੀ ਜਿੱਤੇ, ਤੀਜੀ ਵਾਰੀ ਜਿੱਤੇ, ਮਗਰ ਫਿਰ ਡਾਕਟਰ ਧਰਮਵੀਰ ਅਗਨੀਹੋਤਰੀ ਉਹਨਾਂ ਨੇ ਉਹਨਾਂ ਨੂੰ, ਜਿਹੜੇ ਕਾਂਗਰਸ ਪਾਰਟੀ ਦੇ ਉਮੀਦਵਾਰ ਸਨ, ਉਹਨਾਂ ਨੇ ਉਹਨਾਂ ਨੂੰ ਹਰਾਇਆ। ਉਸ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਡਾਕਟਰ ਕਸ਼ਮੀਰ ਸਿੰਘ ਸੋਹਲ, ਜਿਹੜੇ ਕਿ ਇਸ ਫਾਨੀ ਦੁਨੀਆ ਨੂੰ ਅਲਵਿਦਾ ਕਹਿ ਚੁੱਕੇ ਨੇ, ਉਹਨਾਂ ਨੇ ਐਸੇ ਇਸ ਸੀਟ ਨੂੰ ਆਪਣਾ ਕਬਜ਼ਾ ਜਮਾਇਆ, ਆਪਣਾ ਧਾਕੜ ਜਮਾਇਆ। ਉਹਨਾਂ ਤੋਂ ਉਹਨਾਂ ਦੇ ਅਕਾਲ ਚਲਾਣੇ ਤੋਂ ਬਾਅਦ ਇਸ ਹਲਕੇ ਦੇ ਵਿੱਚ ਹੁਣ ਜਿਮਨੀ ਚੋਣ ਹੋਣ ਜਾ ਰਹੀ ਹੈ। ਆਮ ਆਦਮੀ ਪਾਰਟੀ ਜਿਨ੍ਹਾਂ ਦੀ ਮੌਜੂਦਾ ਸਰਕਾਰ ਹੈ, ਚਾਹੇ ਸਰਕਾਰ ਨੂੰ ਇਸ ਸੀਟ ਦੇ ਜਿੱਤਣ ਹਾਰਨ ਦੇ ਨਾਲ ਕੋਈ ਫਰਕ ਨਹੀਂ ਪੜਦਾ, ਪਰ ਫਿਰ ਵੀ ਉਹ ਵੀ ਆਪਣੀ ਏੜੀ ਚੋਟੀ ਦਾ ਜ਼ੋਰ ਲਗਾ ਰਹੀ ਹੈ। ਕਾਂਗਰਸ ਨੇ ਇਸ ਵਾਰ ਨਵੇਂ ਚਿਹਰੇ ਦੇ ਉੱਤੇ ਦਾਅ ਖੇਡਿਆ ਹੈ।
ਸਭ ਤੋਂ ਜ਼ਰੂਰੀ ਗੱਲ ਹੈ ਕਿ ਬੀਜੇਪੀ ਜਿਹੜੀ ਕਿ ਇੰਡੀਪੈਂਡੈਂਟ ਇਸ ਵਾਰ ਚੋਣ ਮੈਦਾਨ ਦੇ ਵਿੱਚ ਹੈ। ਪਹਿਲਾਂ ਜੇ ਗੱਲ ਕਰੀਏ, ਪਹਿਲੇ ਅਕਾਲੀ ਦਲ ਦੇ ਨਾਲ ਰਲੇਵਾਂ ਸੀਗਾ। ਅਕਾਲੀ ਦਲ ਔਰ ਬੀਜੇਪੀ ਦਾ ਆਪਸੀ ਰਲੇਵਾਂ ਹੋਣ ਕਰਕੇ ਜਿਹੜਾ ਦੋਨੇ ਪਾਰਟੀਆਂ ਇਕੱਠੇ ਹੀ ਚੁਣਾਵ ਲੜਿਆ ਕਰਦੀਆਂ ਸਨ, ਮਗਰ ਹੁਣ ਜਿਮਨੀ ਚੋਣਾਂ ਦੇ ਵਿੱਚ ਬੀਜੇਪੀ ਆਪਣੇ ਪੱਧਰ ਦੇ ਉੱਤੇ ਚੋਣ ਲੜੀ ਹੈ। ਬੀਜੇਪੀ ਦੇ ਤਮਾਮ ਲੀਡਰ, ਜਿਹੜੀ ਲੀਡਰਸ਼ਿਪ ਹੈ, ਉਹ ਇੱਥੇ ਪਹੁੰਚੀ ਹੈ, ਆਪਣੇ ਆਪਣੇ ਤਰੀਕੇ ਦੇ ਨਾਲ ਚੋਣ ਪ੍ਰਚਾਰ ਕਰ ਰਹੀ ਹੈ। ਕੱਲ ਦੀ ਗੱਲ ਕਰੀਏ, ਯਾਨੀ ਕੱਲ ਆਉਣ ਵਾਲੇ ਕੱਲ ਦੇ ਵਿੱਚ ਨਾਇਬ ਸਿੰਘ ਸੈਣੀ, ਜਿਹੜੇ ਕਿ ਹਰਿਆਣਾ ਦੇ ਸੀਐਮ ਨੇ, ਉਹ ਇੱਥੇ ਪਹੁੰਚਣਗੇ ਔਰ ਆਪਣੇ ਉਮੀਦਵਾਰ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕਰਨਗੇ। ਉਸ ਤੋਂ ਅਗਲੇ ਦਿਨ ਦਿੱਲੀ ਦੇ ਮੁੱਖ ਮੰਤਰੀ ਰੇਖਾ ਗੁਪਤਾ ਇੱਥੇ ਪਹੁੰਚਣਗੇ, ਉਹ ਵੀ ਆਪਣੇ ਤਰੀਕੇ ਦੇ ਨਾਲ ਪ੍ਰਚਾਰ ਕਰਨਗੇ। ਉਹਨਾਂ ਦੇ ਨਾਲ ਮਨਜਿੰਦਰ ਸਿੰਘ ਸਿਰਸਾ, ਜਿਹੜੇ ਕਿ ਦਿੱਲੀ ਦੇ ਮੰਤਰੀ ਵੀ ਨੇ, ਉਹ ਵੀ ਆਪਣੇ ਤਰੀਕੇ ਦੇ ਨਾਲ ਆਪਣੇ ਵੋਟਰਸ ਨੂੰ ਪ੍ਰਭਾਉਣ ਦੇ ਲਈ, ਵੋਟਰਸ ਦੇ ਲਈ, ਵੋਟਰਸ ਦੇ ਕੋਲ ਜਾ ਕੇ ਆਪਣੀਆਂ ਬੀਜੇਪੀ ਦੀਆਂ ਨੀਤੀਆਂ, ਬੀਜੇਪੀ ਨੇ ਵੱਲੋਂ ਜੋ ਅੱਜ ਤੱਕ ਸਰਹੱਦੀ ਪਿੰਡਾਂ ਦੇ ਲੋਕਾਂ ਦੇ ਲਈ ਕੀਤਾ ਗਿਆ ਹੈ, ਜੋ ਹੜ੍ਹ ਪੀੜਤਾਂ ਦੇ ਲਈ ਮੁਆਵਜ਼ਾ ਦਿੱਤਾ ਗਿਆ ਹੈ, ਉਹਦਾ ਬਖਾਨ ਕਰਨਗੇ, ਉਹਨਾਂ ਬਾਰੇ ਉਹਨਾਂ ਨੂੰ ਜਾਣਕਾਰੀ ਦੇਣਗੇ ਔਰ ਆਪਣੇ ਹੱਕ ਦੇ, ਆਪਣੇ ਉਮੀਦਵਾਰ ਹਰਜੀਤ ਸਿੰਘ ਸੰਧੂ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ, ਚੋਣ ਵੋਟ ਪਾਉਣ ਦੇ ਲਈ ਉਹਨਾਂ ਨੂੰ ਅਪੀਲ ਕਰਨਗੇ। ਸੋ ਕੁੱਲ ਮਿਲਾ ਕੇ ਦਿੱਗਜ ਲੀਡਰ ਜਿਹੜੇ ਆਉਣ ਵਾਲੇ ਦੋ ਤਿੰਨ ਦਿਨ ਨੇ, ਕਿਉਂਕਿ ਨੌਂ ਤਰੀਕ ਸ਼ਾਮੀ ਪੰਜ ਵਜੇ ਚੋਣ ਪ੍ਰਚਾਰ ਥੰਮ ਜਾਏਗਾ, ਚੋਣ ਪ੍ਰਚਾਰ ਦੇ ਲਈ ਕੋਈ ਸੜਕਾਂ ਤੇ ਨਹੀਂ ਉਤਰੇਗਾ, ਇਹ Tarn Taran ਦੇ ਹਲਕੇ ਦੇ ਵਿੱਚ ਕਿਸੇ ਤਰ੍ਹਾਂ ਦਾ ਸ਼ੋਰ ਸ਼ਰਾਬਾ ਨਹੀਂ ਹੋਏਗਾ। ਦਸ ਤਰੀਕ ਨੂੰ ਬਿਲਕੁਲ ਆਪਣੇ ਆਪ ਨੂੰ ਫ੍ਰੀ ਰੱਖਿਆ ਜਾਏਗਾ ਔਰ ਗਿਆਰਾਂ ਤਰੀਕ ਨੂੰ ਸਵੇਰੇ ਅੱਠ ਵਜੇ ਤੋਂ ਵੋਟ ਪੈਣੀ ਸ਼ੁਰੂ ਹੋ ਜਾਏਗੀ ਔਰ ਚੌਦਾਂ ਤਰੀਕ ਨੂੰ Tarn Taran ਹਲਕੇ ਦੀ ਜਿਮਨੀ ਚੋਣ ਦਾ ਨਤੀਜਾ ਆ ਜਾਏਗਾ ਔਰ ਪਤਾ ਚੱਲੇਗਾ ਕਿ Tarn Taran ਦੇ ਲੋਕਾਂ ਨੇ ਕਿਸ ਪਾਰਟੀ ਦੇ ਉਮੀਦਵਾਰ ਦੇ ਹੱਕ ਦੇ ਵਿੱਚ ਚੋਣ ਆਪਣੀ ਚੋਣ ਦਿੱਤੀ ਹੈ, ਜੇ ਕਿਸ ਦੇ ਉੱਤੇ ਵਿਸ਼ਵਾਸ ਰੱਖਿਆ ਹੈ। ਸੋ ਕੁੱਲ ਮਿਲਾ ਕੇ Tarn Taran ਦੇ ਵਿੱਚ ਇਸ ਵੇਲੇ ਜਿਮਨੀ ਚੋਣ ਦਾ ਅਖਾੜਾ ਜਿਹੜਾ ਹੈ ਭਖ ਚੁੱਕਿਆ ਹੈ, ਭਖਿਆ ਹੋਇਆ ਹੈ। ਹਰ ਪਾਰਟੀ ਆਪਣੇ ਆਪਣੇ ਤਰੀਕੇ ਦੇ ਨਾਲ ਜ਼ੋਰ ਲਗਾ ਰਹੀ ਹੈ। ਕਾਂਗਰਸ ਦੀ ਗੱਲ ਕਰੀਏ ਤੇ ਕਾਂਗਰਸ ਦੇ ਇੱਕ ਸੌ ਸਤਾਰਾਂ ਹਲਕਿਆਂ ਤੋਂ ਜਿਹੜੇ ਉਹਨਾਂ ਦੇ ਐਮਐਲਏ ਰਹਿ ਚੁੱਕੇ ਨੇ, ਜਿਹੜੇ ਮੰਤਰੀ ਰਹਿ ਚੁੱਕੇ ਨੇ, ਉਹ Tarn Taran ਦੇ ਵਿੱਚ ਡੇਰਾ ਲਾਏ ਬੈਠੇ ਨੇ। ਜਿਹੜੇ ਲੀਡਰਸ ਨੇ ਉਹ ਇੱਥੇ ਪਹੁੰਚੇ ਹੋਏ ਨੇ। ਆਮ ਆਦਮੀ ਪਾਰਟੀ ਦੀ ਗੱਲ ਕਰੀਏ ਤੇ ਮੌਜੂਦਾ ਸਰਕਾਰ ਹੈ ਆਮ ਆਦਮੀ ਪਾਰਟੀ ਦੀ। ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਹਰ ਹਰ ਮੁੱਖ ਮੰਤਰੀ ਤੋਂ ਇਲਾਵਾ ਹੋਰ ਸਾਰੇ ਮੰਤਰੀ ਉਹ ਆਪਣੇ ਉਮੀਦਵਾਰ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕਰਨ ਲਈ ਇੱਥੇ ਪਹੁੰਚ ਰਹੇ ਨੇ। ਵੱਡੀ ਗੱਲ ਜੇ ਇਸ ਪਰ ਇਸ ਚੋਣ ਦੇ ਵਿੱਚ ਕੀਤੀ ਜਾਏ ਤੇ ਬੀਜੇਪੀ ਦੀ ਹੈ। ਬੀਜੇਪੀ ਨੂੰ ਪਹਿਲੇ ਨਾਲੋਂ ਬਹੁਤ ਜ਼ਿਆਦਾ ਵਧੀਆ ਹੁੰਗਾਰਾ ਮਿਲਦਾ ਪਿਆ ਹੈ ਔਰ ਇਹ ਦੋ ਹਜ਼ਾਰ ਸਤਾਈ ਦੇ ਨਤੀਜੇ ਜਿਹੜੇ ਹੋਣਗੇ, ਦੋ ਹਜ਼ਾਰ ਸਤਾਈ ਦੌਰਾਨ ਜਿਹੜੇ ਉਮੀਦਵਾਰ ਖੜੇ ਹੋਣਗੇ ਬੀਜੇਪੀ ਦੇ ਸਾਰੇ ਅੰਮ੍ਰਿਤ punjab ਦੇ ਵਿੱਚ ਉਹਨਾਂ ਦੀ ਜਿਹੜੀ ਜਿੱਤ ਦੇ ਹੈ, ਜਿੱਤ ਜਾਂ ਹਾਰ ਹੈ, ਉਹਨਾਂ ਨੂੰ ਪ੍ਰਭਾਵਿਤ ਕਰੇਗਾ ਇਹ ਨਤੀਜਾ, ਕਿਉਂਕਿ ਬੀਜੇਪੀ ਨੂੰ ਹੌਲੀ ਹੌਲੀ ਜਿਹੜਾ ਹੁੰਗਾਰਾ ਮਿਲਦਾ ਜਾ ਰਿਹਾ। ਵੋਟਰਸ ਜਿਹੜੇ, ਕਿਉਂਕਿ ਪਹਿਲੇ ਦੀ ਗੱਲ ਕਰੀਏ ਤਾਂ ਪਹਿਲੇ ਲੋਕ ਬੀਜੇਪੀ ਨੂੰ ਪਿੰਡਾਂ 'ਚ ਨਹੀਂ ਸੀ ਆਉਣ ਦਿੰਦੇ, ਪਰ ਹੁਣ ਜੇ ਗੱਲ ਕਰੀਏ ਤਾਂ ਹੁਣ ਲੋਕ ਪਿੰਡਾਂ ਦੇ ਵਿੱਚ ਆਉਂਦੇ ਨੇ, ਬਕਾਇਦਾ ਉਹਨਾਂ ਦਾ ਜੀ ਆਇਆਂ ਨੂੰ ਕਹਿੰਦੇ ਨੇ, ਬਕਾਇਦਾ ਉਹਨਾਂ ਦੇ ਹੱਕ ਦੇ ਵਿੱਚ ਨਿਕਤਰਦੇ ਵੀ ਨੇ। ਹੁਣ ਦੇਖਿਆ ਜਾਏ ਤੇ ਇਹ ਸਤਾਈ ਤਰੀਕ ਨੂੰ, ਸਤਾਈ ਦੋ ਹਜ਼ਾਰ ਸਤਾਈ ਨੂੰ ਜਿਹੜੀਆਂ ਚੋਣਾਂ ਹੋਣੀਆਂ ਨੇ, ਉਹਦਾ ਨਤੀਜਾ ਕੀ ਨਿਕਲਦਾ ਹੈ, ਉਹ ਇਹ ਚੋਣ ਜ਼ਿਮਨੀ ਚੋਣ ਦੇ ਵਿੱਚ ਜਿਹੜੀ ਚੋਣ ਜਾਂ ਅਸਰ ਜਿਹੜਾ ਨਤੀਜਾ ਆਏਗਾ ਉਹ ਪ੍ਰਭਾਵਿਤ ਕਰੇਗਾ। ਕੈਮਰਾ ਪਰਸਨ ਨਿਤੇਸ਼ ਦੇ ਨਾਲ ਜੋਤੀ ਬਹਿਲ, DainikSavera ਟੀਵੀ, ਅੰਮ੍ਰਿਤਸਰ। Tarn Taran ਜ਼ਿਮਨੀ ਚੋਣ ਨੂੰ ਅੱਜ ਚਾਰ ਦਿਨ ਬਾਕੀ ਨੇ, ਚੋਣ ਪ੍ਰਚਾਰ ਦੇ ਚਾਰ ਦਿਨ ਰਹਿ ਗਏ ਨੇ। ਹਰ ਪਾਰਟੀ ਆਪਣੇ ਆਪਣੇ ਤਰੀਕੇ ਦੇ ਨਾਲ ਚੋਣ ਪ੍ਰਚਾਰ ਦੇ ਵਿੱਚ ਜ਼ੋਰ ਲਗਾ ਰਹੀ ਹੈ। ਜੇ ਅਸੀਂ ਗੱਲ ਕਰੀਏ ਤਾਂ ਦਿੱਗਜ ਲੀਡਰ ਜਿਨ੍ਹਾਂ ਦੇ ਵਿੱਚ ਦਿੱਲੀ ਦੇ ਸੀਐਮ, ਦਿੱਲੀ ਦੇ ਮਿਨਿਸਟਰ, ਉਸ ਤੋਂ ਇਲਾਵਾ ਹਰਿਆਣਾ ਦੇ ਸੀਐਮ, ਉਹ ਵੀ ਚੋਣ ਪ੍ਰਚਾਰ ਕਰ ਰਹੇ ਨੇ ਆਪਣੇ ਉਮੀਦਵਾਰ ਹਰਜੀਤ ਸਿੰਘ ਸੰਧੂ ਦੇ ਹੱਕ ਦੇ ਵਿੱਚ। ਇਹ ਚੋਣ ਜਿਹੜੀ ਜ਼ਿਮਨੀ ਚੋਣ ਹੈ, ਚਾਹੇ ਇਹ ਦੋ ਹਜ਼ਾਰ ਸਤਾਈ ਦੇ ਨਤੀਜਿਆਂ ਨੂੰ ਪ੍ਰਭਾਵਿਤ ਕਰੇਗੀ। ਜੇ ਅਸੀਂ ਇਸ ਵੇਲੇ Tarn Taran ਮੌਜੂਦ ਹਾਂ, ਤੁਹਾਨੂੰ ਇੱਥੋਂ ਦੀਆਂ ਤਸਵੀਰਾਂ ਵੀ ਦਿਖਾਉਂਦੇ ਹਾਂ ਕਿ ਚੋਣ ਪ੍ਰਚਾਰ ਇਸ ਵੇਲੇ ਸ਼ਿਖਰਾਂ ਤੇ ਹੈ। ਤੁਸੀਂ ਤਸਵੀਰਾਂ ਵੀ ਵੇਖ ਸਕਦੇ ਹੋ, ਕਿਉਂਕਿ ਇਹ ਰੋਡ Tarn Taran ਦੀ ਹੈ, ਇੱਕ ਮੇਨ ਰੋਡ ਹੈਗੀ ਹੈ। ਇੱਕੋ ਰੋਡ ਦੇ ਉੱਤੇ ਸਾਰੇ ਉਮੀਦਵਾਰਾਂ ਦੇ ਜਿਹੜੇ ਮੇਨ ਦਫ਼ਤਰ ਹੈ। ਜੇ ਗੱਲ ਕਰੀਏ ਬੀਜੇਪੀ ਦਾ ਮੇਨ ਦਫ਼ਤਰ ਹੈ, ਵਾਰਿਸ punjab ਦੇ ਉਹਨਾਂ ਦਾ ਵੀ ਮੁੱਖ ਦਫ਼ਤਰ ਇੱਥੇ ਹੀ ਹੈ, ਆਮ ਆਦਮੀ ਪਾਰਟੀ ਦਾ ਮੁੱਖ ਦਫ਼ਤਰ ਇੱਥੇ ਹੀ ਹੈ, ਕਾਂਗਰਸ ਪਾਰਟੀ ਦਾ ਮੁੱਖ ਦਫ਼ਤਰ ਇੱਥੇ ਹੀ ਹੈ ਤੇ ਇਸ ਤੋਂ ਇਸ ਇਸ ਦੇ ਸ਼ੁਰੂਆਤ ਤੇ ਹੀ ਅਕਾਲੀ ਦਲ ਦਾ ਵੀ ਮੁੱਖ ਦਫ਼ਤਰ ਇਸੇ ਰੋਡ ਦੇ ਉੱਤੇ ਹੈ। Tarn Taran ਸ਼ਹਿਰ ਜਿਹਦੇ ਜ਼ਿਮਨੀ ਚੋਣਾਂ ਹੋਣੀਆਂ ਨੇ, ਕਰੀਬ ਦੋ ਲੱਖ ਦੇ ਕੋਲ ਵੋਟਰ ਨੇ ਜਿਹੜੇ ਕਿ ਆਪਣੀ ਵੋਟ ਦਾ ਇਸਤੇਮਾਲ ਕਰਨਗੇ, ਵੋਟ ਦਾ ਇਸਤੇਮਾਲ ਕਰਕੇ ਆਪਣੇ ਉਮੀਦਵਾਰ ਨੂੰ ਜਿਤਾਉਣਗੇ। ਇਸ ਹਲਕੇ ਦੀ ਗੱਲ ਕਰੀਏ ਤੇ ਹਲਕੇ ਦੇ ਵਿੱਚ ਸ਼ਹਿਰੀ ਵੋਟਰ ਦੀ ਗੱਲ, ਸ਼ਹਿਰੀ ਵੋਟਰ ਦੀ ਗਿਣਤੀ ਘੱਟ ਹੈ, ਜਦਕਿ ਆਲੇ ਦੁਆਲੇ ਜਿਹੜੇ ਪਿੰਡ ਨੇ, ਕਸਬੇ ਨੇ, ਉਹਨਾਂ ਦੀ ਗਿਣਤੀ ਜ਼ਿਆਦਾ ਹੈ। ਸੋ ਇਹ ਸ਼ਹਿਰ ਵੈਸੇ ਤਾਂ ਪੰਥਕ ਰਿਹਾ ਹੈ, ਇਸ ਤੋਂ ਜ਼ਿਆਦਾਤਰ ਅਕਾਲੀ ਪਾਰਟੀ ਦੇ ਅਕਾਲੀ ਪਾਰਟੀ ਦੇ ਉਮੀਦਵਾਰ ਹੀ ਉਤੀਰਨ ਹੁੰਦੇ ਰਹੇ ਨੇ, ਉਹੀ ਜਿੱਤਦੇ ਰਹੇ ਨੇ। ਜੇ ਗੱਲ ਹੁਣ ਅਸੀਂ ਹਰਮੀਤ ਸਿੰਘ ਸੰਧੂ ਦੀ ਗੱਲ ਕਰੀਏ ਤਾਂ ਉਹ ਪਹਿਲਾਂ ਅਕਾਲੀ ਦਲ ਦੇ ਵਿੱਚ ਸੀ, ਹੁਣ ਉਹਨਾਂ ਨੇ ਜਿਹੜਾ ਆਮ ਆਦਮੀ ਪਾਰਟੀ ਦਾ ਦਾਮਨ ਫੜ ਲਿਆ ਹੈ। ਤਿੰਨ ਵਾਰ ਉਹ ਇਸੇ ਹਲਕੇ ਤੋਂ, Tarn Taran ਹਲਕੇ ਤੋਂ ਹੀ ਉਮੀਦਵਾਰ ਰਹੇ ਸਨ ਔਰ ਜੇਤੂ ਰਹੇ ਸਨ। ਪਹਿਲਾ ਪਹਿਲਾ ਚੁਣਾਵ ਉਹਨਾਂ ਨੇ ਲੜਿਆ ਸੀਗਾ ਜਦੋਂ ਉਹ ਆਜ਼ਾਦ ਉਮੀਦਵਾਰ ਇਸ ਮੈਦਾਨ 'ਚ ਉਤਰੇ ਸਨ ਔਰ Tarn Taran ਦੇ ਵੋਟਰਸ ਨੇ ਉਹਨਾਂ ਦੇ ਉੱਤੇ ਵਿਸ਼ਵਾਸ ਜਤਾਉਂਦੇ ਹੋਏ ਉਹਨਾਂ ਨੂੰ ਜਿਤਾ ਦਿੱਤਾ ਸੀਗਾ। ਉਸ ਤੋਂ ਬਾਅਦ ਅਕਾਲੀ ਦਲ ਦੇ ਵਿੱਚ ਸ਼ਾਮਲ ਹੋ ਗਏ ਸਨ, ਅਕਾਲੀ ਦਲ ਦੇ ਵਿੱਚ ਦੂਜੀ ਵਾਰੀ ਜਿੱਤੇ, ਤੀਜੀ ਵਾਰੀ ਜਿੱਤੇ, ਮਗਰ ਫਿਰ ਡਾਕਟਰ ਧਰਮਵੀਰ ਅਗਨੀਹੋਤਰੀ ਉਹਨਾਂ ਨੇ ਉਹਨਾਂ ਨੂੰ, ਜਿਹੜੇ ਕਾਂਗਰਸ ਪਾਰਟੀ ਦੇ ਉਮੀਦਵਾਰ ਸਨ, ਉਹਨਾਂ ਨੇ ਉਹਨਾਂ ਨੂੰ ਹਰਾਇਆ। ਉਸ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਡਾਕਟਰ ਕਸ਼ਮੀਰ ਸਿੰਘ ਸੋਹਲ, ਜਿਹੜੇ ਕਿ ਇਸ ਫਾਨੀ ਦੁਨੀਆ ਨੂੰ ਅਲਵਿਦਾ ਕਹਿ ਚੁੱਕੇ ਨੇ, ਉਹਨਾਂ ਨੇ ਐਸੇ ਇਸ ਸੀਟ ਨੂੰ ਆਪਣਾ ਕਬਜ਼ਾ ਜਮਾਇਆ, ਆਪਣਾ ਧਾਕੜ ਜਮਾਇਆ। ਉਹਨਾਂ ਤੋਂ ਉਹਨਾਂ ਦੇ ਅਕਾਲ ਚਲਾਣੇ ਤੋਂ ਬਾਅਦ ਇਸ ਹਲਕੇ ਦੇ ਵਿੱਚ ਹੁਣ ਜਿਮਨੀ ਚੋਣ ਹੋਣ ਜਾ ਰਹੀ ਹੈ। ਆਮ ਆਦਮੀ ਪਾਰਟੀ ਜਿਨ੍ਹਾਂ ਦੀ ਮੌਜੂਦਾ ਸਰਕਾਰ ਹੈ, ਚਾਹੇ ਸਰਕਾਰ ਨੂੰ ਇਸ ਸੀਟ ਦੇ ਜਿੱਤਣ ਹਾਰਨ ਦੇ ਨਾਲ ਕੋਈ ਫਰਕ ਨਹੀਂ ਪੜਦਾ, ਪਰ ਫਿਰ ਵੀ ਉਹ ਵੀ ਆਪਣੀ ਏੜੀ ਚੋਟੀ ਦਾ ਜ਼ੋਰ ਲਗਾ ਰਹੀ ਹੈ। ਕਾਂਗਰਸ ਨੇ ਇਸ ਵਾਰ ਨਵੇਂ ਚਿਹਰੇ ਦੇ ਉੱਤੇ ਦਾਅ ਖੇਡਿਆ ਹੈ। ਸਭ ਤੋਂ ਜ਼ਰੂਰੀ ਗੱਲ ਹੈ ਕਿ ਬੀਜੇਪੀ ਜਿਹੜੀ ਕਿ ਇੰਡੀਪੈਂਡੈਂਟ ਇਸ ਵਾਰ ਚੋਣ ਮੈਦਾਨ ਦੇ ਵਿੱਚ ਹੈ। ਪਹਿਲਾਂ ਜੇ ਗੱਲ ਕਰੀਏ, ਪਹਿਲੇ ਅਕਾਲੀ ਦਲ ਦੇ ਨਾਲ ਰਲੇਵਾਂ ਸੀਗਾ। ਅਕਾਲੀ ਦਲ ਔਰ ਬੀਜੇਪੀ ਦਾ ਆਪਸੀ ਰਲੇਵਾਂ ਹੋਣ ਕਰਕੇ ਜਿਹੜਾ ਦੋਨੇ ਪਾਰਟੀਆਂ ਇਕੱਠੇ ਹੀ ਚੁਣਾਵ ਲੜਿਆ ਕਰਦੀਆਂ ਸਨ, ਮਗਰ ਹੁਣ ਜਿਮਨੀ ਚੋਣਾਂ ਦੇ ਵਿੱਚ ਬੀਜੇਪੀ ਆਪਣੇ ਪੱਧਰ ਦੇ ਉੱਤੇ ਚੋਣ ਲੜੀ ਹੈ। ਬੀਜੇਪੀ ਦੇ ਤਮਾਮ ਲੀਡਰ, ਜਿਹੜੀ ਲੀਡਰਸ਼ਿਪ ਹੈ, ਉਹ ਇੱਥੇ ਪਹੁੰਚੀ ਹੈ, ਆਪਣੇ ਆਪਣੇ ਤਰੀਕੇ ਦੇ ਨਾਲ ਚੋਣ ਪ੍ਰਚਾਰ ਕਰ ਰਹੀ ਹੈ। ਕੱਲ ਦੀ ਗੱਲ ਕਰੀਏ, ਯਾਨੀ ਕੱਲ ਆਉਣ ਵਾਲੇ ਕੱਲ ਦੇ ਵਿੱਚ ਨਾਇਬ ਸਿੰਘ ਸੈਣੀ, ਜਿਹੜੇ ਕਿ ਹਰਿਆਣਾ ਦੇ ਸੀਐਮ ਨੇ, ਉਹ ਇੱਥੇ ਪਹੁੰਚਣਗੇ ਔਰ ਆਪਣੇ ਉਮੀਦਵਾਰ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕਰਨਗੇ। ਉਸ ਤੋਂ ਅਗਲੇ ਦਿਨ ਦਿੱਲੀ ਦੇ ਮੁੱਖ ਮੰਤਰੀ ਰੇਖਾ ਗੁਪਤਾ ਇੱਥੇ ਪਹੁੰਚਣਗੇ, ਉਹ ਵੀ ਆਪਣੇ ਤਰੀਕੇ ਦੇ ਨਾਲ ਪ੍ਰਚਾਰ ਕਰਨਗੇ। ਉਹਨਾਂ ਦੇ ਨਾਲ ਮਨਜਿੰਦਰ ਸਿੰਘ ਸਿਰਸਾ, ਜਿਹੜੇ ਕਿ ਦਿੱਲੀ ਦੇ ਮੰਤਰੀ ਵੀ ਨੇ, ਉਹ ਵੀ ਆਪਣੇ ਤਰੀਕੇ ਦੇ ਨਾਲ ਆਪਣੇ ਵੋਟਰਸ ਨੂੰ ਪ੍ਰਭਾਉਣ ਦੇ ਲਈ, ਵੋਟਰਸ ਦੇ ਲਈ, ਵੋਟਰਸ ਦੇ ਕੋਲ ਜਾ ਕੇ ਆਪਣੀਆਂ ਬੀਜੇਪੀ ਦੀਆਂ ਨੀਤੀਆਂ, ਬੀਜੇਪੀ ਨੇ ਵੱਲੋਂ ਜੋ ਅੱਜ ਤੱਕ ਸਰਹੱਦੀ ਪਿੰਡਾਂ ਦੇ ਲੋਕਾਂ ਦੇ ਲਈ ਕੀਤਾ ਗਿਆ ਹੈ, ਜੋ ਹੜ੍ਹ ਪੀੜਤਾਂ ਦੇ ਲਈ ਮੁਆਵਜ਼ਾ ਦਿੱਤਾ ਗਿਆ ਹੈ, ਉਹਦਾ ਬਖਾਨ ਕਰਨਗੇ, ਉਹਨਾਂ ਬਾਰੇ ਉਹਨਾਂ ਨੂੰ ਜਾਣਕਾਰੀ ਦੇਣਗੇ ਔਰ ਆਪਣੇ ਹੱਕ ਦੇ ਆਪਣੇ ਉਮੀਦਵਾਰ ਹਰਜੀਤ ਸਿੰਘ ਸੰਧੂ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ, ਚੋਣ ਵੋਟ ਪਾਉਣ ਦੇ ਲਈ ਉਹਨਾਂ ਨੂੰ ਅਪੀਲ ਕਰਨਗੇ। ਸੋ ਕੁੱਲ ਮਿਲਾ ਕੇ ਦਿੱਗਜ ਲੀਡਰ ਜਿਹੜੇ ਆਉਣ ਵਾਲੇ ਦੋ ਤਿੰਨ ਦਿਨ ਨੇ, ਕਿਉਂਕਿ ਨੌਂ ਤਰੀਕ ਸ਼ਾਮੀ ਪੰਜ ਵਜੇ ਚੋਣ ਪ੍ਰਚਾਰ ਥੰਮ ਜਾਏਗਾ, ਚੋਣ ਪ੍ਰਚਾਰ ਦੇ ਲਈ ਕੋਈ ਸੜਕਾਂ ਤੇ ਨਹੀਂ ਉਤਰੇਗਾ, ਇਹ Tarn Taran ਦੇ ਹਲਕੇ ਦੇ ਵਿੱਚ ਕਿਸੇ ਤਰ੍ਹਾਂ ਦਾ ਸ਼ੋਰ ਸ਼ਰਾਬਾ ਨਹੀਂ ਹੋਏਗਾ। ਦਸ ਤਰੀਕ ਨੂੰ ਬਿਲਕੁਲ ਆਪਣੇ ਆਪ ਨੂੰ ਫ੍ਰੀ ਰੱਖਿਆ ਜਾਏਗਾ ਔਰ ਗਿਆਰਾਂ ਤਰੀਕ ਨੂੰ ਸਵੇਰੇ ਅੱਠ ਵਜੇ ਤੋਂ ਵੋਟ ਪੈਣੀ ਸ਼ੁਰੂ ਹੋ ਜਾਏਗੀ ਔਰ ਚੌਦਾਂ ਤਰੀਕ ਨੂੰ Tarn Taran ਹਲਕੇ ਦੀ ਜਿਮਨੀ ਚੋਣ ਦਾ ਨਤੀਜਾ ਆ ਜਾਏਗਾ ਔਰ ਪਤਾ ਚੱਲੇਗਾ ਕਿ Tarn Taran ਦੇ ਲੋਕਾਂ ਨੇ ਕਿਸ ਪਾਰਟੀ ਦੇ ਉਮੀਦਵਾਰ ਦੇ ਹੱਕ ਦੇ ਵਿੱਚ ਚੋਣ ਆਪਣੀ ਚੋਣ ਦਿੱਤੀ ਹੈ, ਜੇ ਕਿਸ ਦੇ ਉੱਤੇ ਵਿਸ਼ਵਾਸ ਰੱਖਿਆ ਹੈ। ਸੋ ਕੁੱਲ ਮਿਲਾ ਕੇ Tarn Taran ਦੇ ਵਿੱਚ ਇਸ ਵੇਲੇ ਜਿਮਨੀ ਚੋਣ ਦਾ ਅਖਾੜਾ ਜਿਹੜਾ ਹੈ ਭਖ ਚੁੱਕਿਆ, ਭਖਿਆ ਹੋਇਆ ਹੈ। ਹਰ ਪਾਰਟੀ ਆਪਣੇ ਆਪਣੇ ਤਰੀਕੇ ਦੇ ਨਾਲ ਜ਼ੋਰ ਲਗਾ ਰਹੀ ਹੈ। ਕਾਂਗਰਸ ਦੀ ਗੱਲ ਕਰੀਏ ਤੇ ਕਾਂਗਰਸ ਦੇ ਇੱਕ ਸੌ ਸਤਾਰਾਂ ਹਲਕਿਆਂ ਤੋਂ ਜਿਹੜੇ ਉਹਨਾਂ ਦੇ ਐਮਐਲਏ ਰਹਿ ਚੁੱਕੇ ਨੇ, ਜਿਹੜੇ ਮੰਤਰੀ ਰਹਿ ਚੁੱਕੇ ਨੇ, ਉਹ Tarn Taran ਦੇ ਵਿੱਚ ਡੇਰਾ ਲਾਏ ਬੈਠੇ ਨੇ। ਜਿਹੜੇ ਲੀਡਰਸ ਨੇ, ਉਹ ਇੱਥੇ ਪਹੁੰਚੇ ਹੋਏ ਨੇ। ਆਮ ਆਦਮੀ ਪਾਰਟੀ ਦੀ ਗੱਲ ਕਰੀਏ ਤੇ ਮੌਜੂਦਾ ਸਰਕਾਰ ਹੈ ਆਮ ਆਦਮੀ ਪਾਰਟੀ ਦੀ। ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਹਰ ਹਰ ਮੁੱਖ ਮੰਤਰੀ ਤੋਂ ਇਲਾਵਾ ਹੋਰ ਸਾਰੇ ਮੰਤਰੀ ਉਹ ਆਪਣੇ ਉਮੀਦਵਾਰ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕਰਨ ਲਈ ਇੱਥੇ ਪਹੁੰਚ ਰਹੇ ਨੇ। ਵੱਡੀ ਗੱਲ ਜੇ ਇਸ ਪਰ ਇਸ ਚੋਣ ਦੇ ਵਿੱਚ ਕੀਤੀ ਜਾਏ ਤੇ ਬੀਜੇਪੀ ਦੀ ਹੈ। ਬੀਜੇਪੀ ਨੂੰ ਪਹਿਲੇ ਨਾਲੋਂ ਬਹੁਤ ਜ਼ਿਆਦਾ ਵਧੀਆ ਹੁੰਗਾਰਾ ਮਿਲਦਾ ਪਿਆ ਹੈ ਔਰ ਇਹ ਦੋ ਹਜ਼ਾਰ ਸਤਾਈ ਦੇ ਨਤੀਜੇ ਜਿਹੜੇ ਹੋਣਗੇ, ਦੋ ਹਜ਼ਾਰ ਸਤਾਈ ਦੌਰਾਨ ਜਿਹੜੇ ਉਮੀਦਵਾਰ ਖੜੇ ਹੋਣਗੇ ਬੀਜੇਪੀ ਦੇ ਸਾਰੇ ਭਾਵੇਂ punjab ਦੇ ਵਿੱਚ, ਉਹਨਾਂ ਦੀ ਜਿਹੜੇ ਜਿੱਤ ਦੇ ਆ, ਜਿੱਤ ਜਾਂ ਹਾਰ ਹੈ, ਉਹਨਾਂ ਨੂੰ ਪ੍ਰਭਾਵਿਤ ਕਰੇਗਾ ਇਹ ਨਤੀਜਾ, ਕਿਉਂਕਿ ਬੀਜੇਪੀ ਨੂੰ ਹੌਲੀ ਹੌਲੀ ਜਿਹੜਾ ਹੁੰਗਾਰਾ ਮਿਲਦਾ ਜਾ ਰਿਹਾ ਹੈ। ਵੋਟਰਸ ਜਿਹੜੇ, ਕਿਉਂਕਿ ਪਹਿਲੇ ਦੀ ਗੱਲ ਕਰੀਏ ਤਾਂ ਪਹਿਲੇ ਲੋਕ ਬੀਜੇਪੀ ਨੂੰ ਪਿੰਡਾਂ 'ਚ ਨਹੀਂ ਸੀ ਆਉਣ ਦਿੰਦੇ, ਪਰ ਹੁਣ ਜੇ ਗੱਲ ਕਰੀਏ ਤਾਂ ਹੁਣ ਲੋਕ ਪਿੰਡਾਂ ਦੇ ਵਿੱਚ ਆਉਂਦੇ ਨੇ, ਬਕਾਇਦਾ ਉਹਨਾਂ ਦਾ ਜੀ ਆਇਆਂ ਨੂੰ ਕਹਿੰਦੇ ਨੇ, ਬਕਾਇਦਾ ਉਹਨਾਂ ਦੇ ਹੱਕ ਦੇ ਵਿੱਚ ਨਿੱਤਰਦੇ ਵੀ ਨੇ। ਹੁਣ ਦੇਖਿਆ ਜਾਏ ਤੇ ਇਹ ਸਤਾਈ ਤਰੀਕ ਨੂੰ, ਸਤਾਈ ਦੋ ਹਜ਼ਾਰ ਸਤਾਈ ਨੂੰ ਜਿਹੜੀਆਂ ਚੋਣਾਂ ਹੋਣੀਆਂ ਨੇ, ਉਹਦਾ ਨਤੀਜਾ ਕੀ ਨਿਕਲਦਾ ਹੈ, ਉਹ ਇਹ ਚੋਣ ਜ਼ਿਮਨੀ ਚੋਣ ਦੇ ਵਿੱਚ ਜਿਹੜੀ ਚੋਣ ਜਾਂ ਅਸਰ ਜਿਹੜਾ ਨਤੀਜਾ ਆਏਗਾ, ਉਹ ਪ੍ਰਭਾਵਿਤ ਕਰੇਗਾ। ਕੈਮਰਾ ਪਰਸਨ ਨਿਤੇਸ਼ ਦੇ ਨਾਲ ਜੋਤੀ ਬਹਿਲ, DainikSavera ਟੀਵੀ, ਅੰਮ੍ਰਿਤਸਰ।